ਹਾਂਜੀ ਮੈਡਮ, ਸਾਹਮਣੇ ਦੇਖਣਾ ਇੱਧਰ। ਹਾਂਜੀ, ਯੈਸ, ਵੇਟ। ਹਾਂਜੀ, ਵੇਟ ਕਰਿਓ। ਹਾਂਜੀ, ਸਾਹਮਣੇ। ਯੈਸ। ਮੂੰਹ ਤਾਂ ਥੱਲੇ ਕਰ ਫਿਰ। ਹਾਂ, ਸਮਾਈਲ ਤਾਂ ਸਾਹਮਣੇ ਦੇਖਣਾ, smile. Yes, wait, wait, smile. Wait, wait, smile, yes. Smile, smile. Wait, wait, ਇੱਧਰ ਰਹਿਣਾ ਸਾਰੇ। ਹਾਂ, ਯੈਸ, ਸਮਾਈਲ। ਬੇਟੇ, ਇੱਧਰ ਦੇਖੋ ਕੈਮਰੇ 'ਚ, ਇਸ ਕੈਮਰੇ 'ਚ, ਓਕੇ? ਸਮਾਈਲ ਕਰੋ ਬੇਟਾ, ਬੱਚੇ। ਇਹ ਗਾਊਨ ਨਿਕਾਲ। ਹਾਂਜੀ ਮੈਡਮ, ਆਓ ਸਾਹਮਣੇ ਨਾਲ ਆ ਜਾਓ।
Student is Jasmine Kaur, Daughter of Sunil Kumar.
ਹਾਂਜੀ, yes. wait ਕਰਿਓ। Yes. Wait, wait, ਸਾਹਮਣੇ, ਹਾਂਜੀ, ਯੈਸ। ਹਾਂਜੀ, yes.
Next student is roll number
ਹਾਂਜੀ।
Third position in the class.
Wait, wait. ਹਾਂਜੀ, yes.
From class UKG, Navraj Singh, son of Jaspal, Daughter of Sarabjit, Got 436 out of 4.
ਹਾਂਜੀ ਸਰ, ਸਾਹਮਣੇ। madam, side ਹੋ ਜਾਓ ਥੋੜਾ। ਹਾਂਜੀ, ਯੈਸ, ਸਾਹਮਣੇ। ਓਕੇ। ਹਾਂਜੀ, ਵੇਟ, ਵੇਟ। ਯੈਸ, ਵੇਟ। ਹਾਂਜੀ, ਐਸੇ ਰਹਿਣਾ। Yes, smile. Yes, wait. Okay.
ਤੇ ਬੱਚਿਆਂ ਦੇ ਪੇਰੈਂਟਸ ਜੋ ਅੱਜ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਆਪਣੇ ਬੱਚਿਆਂ ਦੀ
ਹਾਂਜੀ, ਤੱਖਰ ਸਾਹਿਬ, ਅੱਜ ਜਿਹੜਾ ਸਕੂਲ ਦੇ ਵਿੱਚ ਫੰਕਸ਼ਨ ਕੀਤਾ ਗਿਆ, ਬੱਚਿਆਂ ਨੂੰ ਜਿਹੜਾ ਹੈਗਾ ਪ੍ਰਾਈਜ਼ ਦਿੱਤੇ ਗਏ, ਕੀ ਕਹਿਣਾ ਚਾਹੋਗੇ?
ਅੱਜ ਗੁਰੂ ਨਾਨਕ National public high school ਦੇ ਵਿੱਚ ਜੋ ਛੋਟੇ ਬੱਚੇ ਸੀ, ਪ੍ਰੀ ਨਰਸਰੀ ਵਾਲੇ, LKG ਵਾਲੇ, ਜਿਹੜੇ ਫਸਟ ਕਲਾਸ ਦੇ ਵਿੱਚ ਹੋਏ ਆ, ਉਹਦੇ ਸਬੰਧ ਦੇ ਵਿੱਚ ਇਹਨਾਂ ਨੇ ਫੰਕਸ਼ਨ ਰੱਖਿਆ ਸੀ, ਕਿਉਂਕਿ ਹੁਣ ਜਿਹੜੀ ਨਵਾਂ ਐਜੂਕੇਸ਼ਨ ਸਿਸਟਮ ਆ ਰਿਹਾ ਹੈ ਜਾਂ ਬੱਚਿਆਂ ਦੇ ਵਿੱਚ ਥੋੜ੍ਹਾ ਜਿਹਾ ਅਵੇਅਰਨੈਸ ਲਿਆਉਣ ਲਈ ਜਾਂ ਉਹਨਾਂ ਨੂੰ ਥੋੜ੍ਹਾ ਜਿਹਾ ਉਤਸ਼ਾਹਿਤ ਕਰਨ ਲਈ ਇਹ ਗ੍ਰੈਜੂਏਸ਼ਨ ਸਿਸਟਮ ਸ਼ੁਰੂ ਤੋਂ ਕਰ ਦਿੱਤਾ ਹੈ ਕਿ ਤਾਂ ਕਿ ਬੱਚਿਆਂ ਦੇ ਵਿੱਚ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਬਣਨ ਦੀ ਚਾਹਤ ਰਵੇ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਹੁਣ ਸਾਡੇ ਵੇਲੇ ਸੀਗੇ, ਕਿਉਂਕਿ ਉਦੋਂ ਐਜੂਕੇਸ਼ਨ ਸਿਸਟਮ ਭਾਵੇਂ ਇਸ ਤਰ੍ਹਾਂ ਦਾ ਸੀ ਜਾਂ ਚੰਗਾ ਸੀਗਾ, ਪਰ ਉਦੋਂ ਇੰਨੀ ਅਵੇਅਰਨੈਸ ਨਹੀਂ ਸੀ, ਨਾ ਪੇਰੈਂਟਸ ਦੇ ਵਿੱਚ ਸੀਗੀ, ਨਾ ਬੱਚਿਆਂ ਦੇ ਵਿੱਚ ਸੀਗੀ, ਕਿਉਂਕਿ ਅਸੀਂ ਇੱਕ ਦੂਜੇ ਵੱਲ ਦੇਖੋ ਦੇਖੀ ਕਰਦੇ ਹੁੰਦੇ ਸੀ ਵੀ ਉਹ ਬੱਚੇ ਨੇ ਡਾਕਟਰ ਬਣਨਾ, ਇੰਜੀਨੀਅਰ ਬਣਨਾ ਤੇ ਅਸੀਂ ਆਹ ਕਰਨਾ ਹੈਗਾ। ਪਰ ਅੱਜ ਕੱਲ੍ਹ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਇਹਦੇ ਵਿੱਚ ਬੱਚਿਆਂ ਦੇ ਵਿੱਚ ਬਹੁਤ ਅਵੇਅਰਨੈਸ ਆ ਰਹੀ ਹੈ, ਪੇਰੈਂਟਸ ਉਹਨਾਂ ਨੂੰ ਬਹੁਤ ਅਵੇਅਰ ਕਰ ਰਹੇ ਹੈਗੇ ਆ, ਤੇ ਨਾਲ ਹੀ ਸਕੂਲ ਜਿਹੜਾ ਸਟਾਫ ਹੈਗਾ ਆ ਜਾਂ ਮੈਨੇਜਮੈਂਟ ਹੈਗੀ ਆ, ਉਹਨਾਂ ਦੀ ਵੀ ਇਹੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਛੋਟੇ ਬੱਚਿਆਂ ਤੋਂ ਉਹਨਾਂ ਦੇ ਵਿੱਚ ਇੰਨਾ ਕੌਨਫੀਡੈਂਸ ਭਰ ਦਈਏ ਕਿ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਮਾਜ ਦੇ ਵਿੱਚ ਵਿਚਰ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕਣ। ਮੈਂ ਕਹਿੰਦਾ ਇੱਕ ਬਹੁਤ ਵਧੀਆ ਸ਼ਲਾਘਾਯੋਗ ਇਹ ਸਕੂਲ ਦਾ ਕੰਮ ਸੀਗਾ ਤੇ ਇਹਦੇ ਵਿੱਚ ਮੈਂ ਮੈਨੇਜਮੈਂਟ ਨੂੰ ਵਧਾਈ ਦਿੰਦਾ ਹਾਂ, ਜਿਹੜਾ ਇਹਨਾਂ ਨੇ ਸੰਧੂ ਸਾਹਿਬ, ਸੋਹਲ ਸਾਹਿਬ, ਔਜਲਾ ਜੀ, ਇਹਨਾਂ ਨੇ ਬਹੁਤ ਵੱਡਾ ਯੋਗਦਾਨ ਪਾ ਕੇ ਪ੍ਰਿੰਸੀਪਲ ਮੈਡਮ, ਸਟਾਫ ਨੇ ਪੇਰੈਂਟਸ ਨੂੰ ਸੱਦ ਕੇ ਇੱਕ ਬੱਚਿਆਂ ਨੂੰ ਉਤਸ਼ਾਹਤ ਕੀਤਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਚਾਹੁੰਦਾ ਵੀ ਇਸ ਤਰ੍ਹਾਂ ਦੀ ਐਕਟੀਵਿਟੀ ਜਿਹੜੀ ਹੈਗੀ ਆ ਉਹ ਚੱਲਦੀ ਰਹੇ, ਤਾਂ ਕਿ ਬੱਚੇ ਸਮਾਜ ਦੇ ਵਿੱਚ ਇੱਕ ਚੰਗਾ ਆਪਣਾ ਨਾਂ ਕਮਾ ਸਕਣ।
ਸਾਹਿਬ, ਅੱਜ ਕੱਲ੍ਹ ਦੇਖਣ ਚ ਆ ਰਿਹਾ ਕਿ ਬੱਚੇ ਜਿਹੜੇ ਹੈਗੇ ਆ ਮੋਬਾਈਲਾਂ ਦੇ ਵਿੱਚ ਰੁੱਝੇ ਰਹਿੰਦੇ ਹੈਗੇ ਆ, ਜਿਹੜਾ ਪਰਿਵਾਰ ਹੈਗਾ ਉਹਨੂੰ ਭੁੱਲਦੇ ਜਾ ਰਹੇ ਹੈਗੇ, ਕਿਸ ਤਰ੍ਹਾਂ ਦੇਖਦੇ ਇਸ ਚੀਜ਼ ਨੂੰ?
ਦੇਖੋ, ਇਹ ਜਿਹੜਾ ਸਿਸਟਮ ਹੈਗਾ ਆ, ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਇਦੋਂ ਵੀ ਵਾਸਟ ਹੋ ਜਾਵੇ, ਕਿਉਂਕਿ ਇਹਦੇ ਵਿੱਚ ਸਾਨੂੰ ਸਮਾਜ ਦੇ ਵਿੱਚ ਰਹਿੰਦਿਆਂ ਹੋਇਆਂ ਇਹਨਾਂ ਗੱਲਾਂ ਦੀ ਜ਼ਰੂਰਤ ਤਾਂ ਪੈਂਦੀ ਹੈਗੀ ਹੈ, ਕਿਉਂਕਿ ਇਹ ਵੀ ਇੱਕ ਸਾਡੇ ਸਮਾਜ ਦਾ ਜਾਂ ਤੁਸੀਂ ਕਹਿ ਲਓ ਸਾਡੀ ਸੁਸਾਇਟੀ ਦਾ ਜਾਂ ਸਾਡਾ ਆਪਣਾ ਇੱਕ ਅੰਗ ਬਣ ਚੁੱਕਾ ਹੈ, ਕਿਉਂਕਿ ਜੇ ਅਸੀਂ ਸਾਰੇ ਵਰਲਡ ਦੇ ਵਿੱਚ ਇੱਕ ਦੂਜੇ ਦੇ ਨਾਲ ਅਵੇਅਰਨੈਸ ਦੇ ਵਿੱਚ ਰਹਿਣਾ ਆ, ਇਹਦੀ ਵਰਤੋਂ ਵੀ ਸਾਨੂੰ ਕਰਨੀ ਚਾਹੀਦੀ ਆ, ਪਰ ਕੁਛ ਹੱਦ ਤੱਕ ਕਰਨੀ ਚਾਹੀਦੀ ਹੈ ਜਿੱਥੋਂ ਸਾਨੂੰ ਪੋਜ਼ੀਟਿਵ ਐਨਰਜੀ ਮਿਲਦੀ ਹੈਗੀ ਆ। ਉਹਦੇ ਵਿੱਚ ਪੇਰੈਂਟਸ ਬਹੁਤ ਵੱਡਾ ਯੋਗਦਾਨ ਪਾ ਸਕਦੇ ਆ, ਕਿਉਂਕਿ ਬੱਚਿਆਂ ਨੂੰ ਸ਼ੁਰੂ ਦੇ ਵਿੱਚ ਹੀ ਉਹ ਕੋਈ ਐਜੂਕੇਸ਼ਨ ਸਿਸਟਮ ਦੇ ਵਿੱਚ ਜਾਂ ਕੋਈ ਹੋਰ ਉਹਦੇ ਵਿੱਚ ਜਿੱਥੇ ਕੰਸਟਰਕਟਿਵ ਉਹਦੇ ਵਿੱਚ ਗੱਲਾਂ ਆਉਂਦੀਆਂ ਹੈਗੀਆਂ, ਉਹਦੇ ਵਿੱਚ ਦੇਣ। ਫਾਲਤੂ ਸਮੇਂ ਦੇ ਵਿੱਚ ਨਹੀਂ ਵੀ 24 ਘੰਟੇ ਉਹਨਾਂ ਨੂੰ ਮੋਬਾਈਲ ਦੇ ਉੱਤੇ ਕੋਈ ਹੋਰ ਸਮੱਗਰੀ ਜਿਹੜੀ ਹੈਗੀ ਆ ਉਹਨਾਂ ਨੂੰ ਪਰੋਸੀ ਜਾਵੇ, ਤਾਂ ਕਿ ਉਹਨਾਂ ਦਾ ਜਿਹੜਾ ਆਉਣ ਵਾਲਾ ਭਵਿੱਖ ਹੈਗਾ ਆ ਉਹ ਅਸੀਂ ਖਰਾਬ ਕਰ ਸਕੀਏ। ਤੇ ਪੇਰੈਂਟਸ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਆ, ਸਾਡੇ ਸਮਾਜ ਦੀ ਬਣਦੀ ਆ, ਤੁਹਾਡੇ ਪ੍ਰੈਸ ਵਾਲਿਆਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ। ਤੁਸੀਂ ਟਾਈਮ ਤੋਂ ਟਾਈਮ ਲੋਕਾਂ ਦੇ ਵਿੱਚ ਅਵੇਅਰਨੈਸ ਲਿਆਉਂਦੇ ਆ। ਮੈਂ ਸਮਝਦਾ ਵੀ ਇਹ ਵੀ ਤੁਹਾਡਾ ਬਹੁਤ ਵਧੀਆ ਉਪਰਾਲਾ ਹੈ ਤੇ ਇਹ ਹੋਣਾ ਚਾਹੀਦਾ ਹੈ।
ਹਾਂਜੀ ਮੈਮ, ਅੱਜ ਜਿਹੜਾ ਸਕੂਲ ਦੇ ਵਿੱਚ ਫੰਕਸ਼ਨ ਰੱਖਿਆ ਗਿਆ ਸੀ, ਕੀ ਕਹਿਣਾ ਚਾਹੋਗੇ?
आज गुरु नानक national public high school Nakodar में प्रबंधक कमेटी की अगुवाई के अंतर्गत एक फंक्शन करवाया गया प्री प्राइमरी बच्चों का, जिसमें फर्स्ट, सेकंड, थर्ड आए बच्चों को इनाम दिए गए और यूकेजी क्लास जो पूरी यूकेजी क्लास को कन्वोकेशन के अंतर्गत डिग्रीज बांटी गई और वो प्राइमरी विंग में एंटर करे हैं। तो इस उपलक्ष्य पे जो हमारे मुख्य मेहमान केवल सिंह तखर जी आए, उनका भी मैं बहुत बहुत धन्यवाद करना चाहूँगी और सभी स्कूल की तरफ से सभी पेरेंट्स को बधाई देना चाहती हूँ और बच्चों को भी बहुत ज़्यादा शुभकामनाएं देना चाहती हूँ for
ਜਿਹੜਾ ਇੱਕ ਸਕੂਲਾਂ ਦੇ ਵਿੱਚ ਸ਼ੁਰੂਆਤ ਹੀ ਜਿਹੜੀ ਹੈਗੀ ਡਿਗਰੀਆਂ ਦੇਣ ਦੀ ਜਿਹੜੀ ਹੈਗੀ ਪਰੰਪਰਾ ਸ਼ੁਰੂ ਕੀਤੀ ਗਈ, ਕਿਸ ਤਰ੍ਹਾਂ ਦੇ?
ये एक बच्चों को बहुत मोटिवेशनल है, इवन पेरेंट्स के लिए भी ये बहुत मोटिवेशनल है कि अदरवाइज 17 साल स्कूल में जाने के बाद बच्चों को डिग्री होती है। ये एक सेंस ऑफ एक प्राइड है, सेंस ऑफ बहुत ज़्यादा मतलब कि बच्चों में हम लोगों ने देखा कि बहुत बच्चों में एक्साइटमेंट है और पेरेंट्स में भी एक्साइटमेंट है। ये उनको एक मोटिवेशनल पॉइंट है जिससे बच्चे आगे और भी ज़्यादा इस चीज़ को इंस्पायर होंगे और मेहनत करके आगे बढ़ेंगे।
क्या मैसेज देना चाहोगे आज?
मैं सभी को ये मैसेज देना चाहती हूँ कि ये जो भविष्य है, देश का भविष्य हमारे हाथों में है, पेरेंट्स के और टीचर्स के। तो मैं चाहती हूँ कि ये ज़्यादा से ज़्यादा पेरेंट्स भी अपने बच्चों को समय दें, क्योंकि एक क्वालिटी टाइम चाहिए जिसके अंतर्गत हम लोग इन बच्चों को एक अच्छे नागरिक और एक सफल इंसान बना सकें। Thank you.